ਪੂਰਨ ਪਰਮੇਸ਼ਵਰ ਇਕੱਠੇ ਹੋਏ ਪਹਿਲੀ ਵੇਰ ਪਹਿਲੀ ਰਾਤ, ਪੋ ਛੱਬੀ ਮਿਲੀ ਵਡਿਆਈਆ। ਕੀ ਪਹਿਲੋਂ ਇਕੱਠੇ ਸੀ ਕਿ ਨਹੀਂ? ਪੂਰਨ ਤੇ ਪਰਮੇਸ਼ਰ ਹਰ ਸੰਗਤ ਜੀ ਇਕੱਠੇ ਸੀ। ਪੂਰਨ ਤੇ ਪਰਮੇਸ਼ਰ ਪਹਿਲੋਂ ਵੀ ਇਕੱਠੇ ਸੀ। ਪੂਰਨ ਭਾਵ ਮਹਾਰਾਜ ਪੂਰਨ ਸਿੰਘ ਜੀ ਦੇਹ ਕਰਕੇ ਔਰ ਪਰਮੇਸ਼ਰ ਭਾਵ ਮਹਾਰਾਜ ਸ਼ੇਰ ਸਿੰਘ ਜੀ ਦੇਹ ਕਰਕੇ ਇਕੱਠੇ ਸੀ ਨਾ। 29 ਸਾਲ ਮਹਾਰਾਜ ਪੂਰਨ ਸਿੰਘ ਜੀ ਮਹਾਰਾਜ ਸ਼ੇਰ ਸਿੰਘ ਦੇ ਚਰਨਾਂ 'ਚ ਹੀ ਰਹੇ ਦੇਹ ਕਰਕੇ, ਔਰ ਬਾਅਦ ਚੋਂ ਵੀ ਚਰਨ ਕਮਲਾਂ 'ਚ ਸੇਵਾ ਕੀਤੀ ਹੈ ਨਾ, 32.5 ਸਾਲ ਜਿਹੜੀ ਪਾਤਸ਼ਾਹ ਸੇਵਾ ਲਈ ਮਹਾਰਾਜ ਸ਼ੇਰ ਸਿੰਘ ਜੀ। ਸੋ ਦੇਹ ਕਰਕੇ ਵੀ ਇਕੱਠੇ ਸੀ ਘਵਿੰਡ ਦੀ ਧਰਤੀ ਤੇ, ਜਦੋਂ ਪਰਮੇਸ਼ਰ ਪ੍ਰਗਟ ਸੀ ਦੇਹ ਕਰਕੇ, ਔਰ ਮਹਾਰਾਜ ਪੂਰਨ ਸਿੰਘ ਜੀ ਵੀ ਆ ਕੇ ਚਰਨਾਂ ਤੇ ਨਮਸਕਾਰ ਕਰਦੇ ਸੀ ਆਪਣੇ ਬਾਪ ਦੇ ਚਰਨਾਂ ਤੇ, ਸੱਚੇ ਪਿਤਾ ਦੇ ਚਰਨਾਂ ਤੇ। ਉਹ ਸਮਾਂ ਸੁਹਾਵਣਾ ਜਿਹੜਾ ਇਹ 994 ਯੁੱਗ ਚੌਂਕੜੀ ਬਾਅਦ ਹੀ ਮਾਤ ਲੋਕ ਤੇ ਪਿੰਡ ਘਵਿੰਡ ਦੀ ਧਰਤੀ ਤੇ ਬਣਦਾ। ਹੁਣ ਉਤਨੀ ਦੇਰ ਤੱਕ ਇਹ ਸਮਾਂ ਨਹੀਂ ਬਣਨਾ ਹਰ ਸੰਗਤ ਜੋ ਇਹ ਸਮਾਂ। ਖੇਲ ਪਰਮੇਸ਼ਰ ਕਰੋ ਲੇਕਿਨ ਬਦਲ ਕੇ, ਏਦਾਂ ਨਹੀਂ ਜਿੱਦਾਂ ਇਹ ਹੋਈ ਹੈ। ਸੋ ਹਰ ਸੰਗਤ ਜੀਓ, ਪੂਰਨ ਪਰਮੇਸ਼ਵਰ ਇਕੱਠੇ ਹੋਏ ਪਹਿਲੀ ਵੇਰ ਪਹਿਲੀ ਰਾਤ, ਪੋ ਛੱਬੀ ਮਿਲੀ ਵਡਿਆਈਆ। ਫਿਰ 26 ਪੋਹ ਦਾ ਦਿਨ ਆਇਆ, ਪਰਮੇਸ਼ਰ ਨੇ ਆਪਣੀ ਪੰਜ ਤੱਤ ਦੇਹ ਛੱਡੀ ਪਿੰਡ ਘਵਿੰਡ ਤੋਂ, ਚੋਲਾ ਛੱਡਿਆ, ਪਰਮੇਸ਼ਰ ਸਰਗੁਣ ਤੋਂ ਨਿਰਗੁਣ ਹੋਏ ਔਰ ਪੂਰਨ ਦੀ ਪੰਜ ਤੱਤ ਦੇਹ ਦੇ ਵਿੱਚ ਪਰਮੇਸ਼ਰ ਨੇ ਜੋਤ ਸਰੂਪ ਫਿਰ ਡੇਰਾ ਲਾਇਆ ਔਰ ਪੂਰਨ ਤੇ ਪਰਮੇਸ਼ਰ ਇੱਕੇ ਦੇਹ ਦੇ ਵਿੱਚ 26 ਪੋਹ ਨੂੰ ਪਹਿਲੀ ਰਾਤ 10:30 ਵਜੇ ਇਕੱਠੇ ਹੋ ਗਏ। ਪਹਿਲੋਂ ਦੇਹ ਕਰਕੇ ਸਰਗੁਣ ਸਰਗੁਣ ਸੰਗ ਸੀ ਮਾਤ ਲੋਕ ਤੇ, ਪਰਮੇਸ਼ਰ ਸਰਗੁਣ ਤੋਂ ਨਿਰਗੁਣ ਹੋ ਗਏ ਔਰ ਫਿਰ ਪੂਰਨ ਦੀ ਦੇਹ ਦੇ ਵਿੱਚ ਪਰਮੇਸ਼ਰ ਪ੍ਰਗਟ ਹੋ ਗਏ। ਇੱਕੇ ਦੇਹ ਦੇ ਵਿੱਚ ਪਿਓ ਤੇ ਪੁੱਤ, ਪੂਰਨ ਤੇ ਪਰਮੇਸ਼ਰ ਫਿਰ ਇਕੱਠੇ ਹੋ ਕੇ ਤੇ ਅੱਗੇ 32.5 ਸਾਲ ਖੇਲ ਖੇਲੀ ਹਰ ਸੰਗਤ ਜੀ। ਸੋ ਇਹ ਭੇਵ ਆ ਜਿਹੜਾ ਪਰਮੇਸ਼ਰ ਨੇ ਖੋਲ ਕੇ ਦੱਸਿਆ।